ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ raftar news, ਜਿੱਥੇ ਹਰ ਖਬਰ ਪਹੁੰਚੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਚਲੋ ਫਿਰ ਕਰੀਏ ਸ਼ੁਰੂਆਤ ਅੱਜ ਦੀਆਂ ਤਾਜ਼ਾ ਤੇ ਫਟਾਫਟ ਖਬਰਾਂ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਭਾਰਤ ਹੁਣ ਈਰਾਨ ਦੀ ਬਜਾਏ ਵੈਨਜ਼ੂਏਲਾ ਤੋਂ ਤੇਲ ਖਰੀਦੇਗਾ। ਉਹਨਾਂ ਦਾਅਵਾ ਕੀਤਾ ਹੈ ਕਿ ਭਾਰਤ ਵੈਨਜ਼ੂਏਲਾ ਤੋਂ ਤੇਲ ਖਰੀਦਣ ਲਈ ਇੱਕ ਸੌਦਾ ਕਰ ਚੁੱਕਾ ਹੈ। ਟਰੰਪ ਨੇ ਇਹ ਬਿਆਨ ਵਾਸ਼ਿੰਗਟਨ ਡੀਸੀ 'ਚ ਏਅਰ ਫੋਰਸ ਵਨ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦਿੱਤਾ। ਹਾਲਾਂਕਿ ਭਾਰਤ ਸਰਕਾਰ ਵੱਲੋਂ ਕੋਈ ਅਧਿਕਾਰਿਤ ਪ੍ਰਤੀਕਿਰਿਆ ਨਹੀਂ ਆਈ, ਪਰ ਟਰੰਪ ਇਹ ਕਹਿ ਰਿਹਾ ਹੈ ਕਿ ਸਾਡੇ ਕੋਲ ਪਹਿਲਾਂ ਹੀ ਇੱਕ ਸਮਝੌਤਾ ਹੈ, ਭਾਰਤ ਹੁਣ ਵੈਨਜ਼ੂਏਲਾ ਤੋਂ ਤੇਲ ਖਰੀਦੇਗਾ, ਈਰਾਨ ਤੋਂ ਨਹੀਂ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਭਾਰਤ ਨਾਲ ਸੌਦੇ ਦੀ ਧਾਰਨਾ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ ਤੇ ਟਰੰਪ ਦੇ ਅਨੁਸਾਰ ਜੇਕਰ ਚੀਨ ਚਾਹੇ ਤਾਂ ਉਹ ਵੀ ਵੈਨਜ਼ੂਏਲਾ ਤੋਂ ਤੇਲ ਖਰੀਦ ਸਕਦਾ ਹੈ। ਬਲੋਚ ਲਿਬਰੇਸ਼ਨ ਆਰਮੀ ਨੇ ਸ਼ਨੀਵਾਰ ਨੂੰ ਪਾਕਿਸਤਾਨ ਦੇ ਬਲੋਚਿਸਤਾਨ ਸੂਬੇ 'ਚ ਬਾਰਾਂ ਥਾਵਾਂ ਉੱਤੇ ਇੱਕੋ ਸਮੇਂ ਹਮਲੇ ਕੀਤੇ ਨੇ। ਮੀਡੀਆ ਰਿਪੋਰਟਾਂ ਅਨੁਸਾਰ ਬਲੋਚ ਲੜਾਕਿਆਂ ਨੇ ਲਗਭਗ ਅੱਸੀ ਤੋਂ ਵੱਧ ਸੁਰੱਖਿਆ ਕਰਮਚਾਰੀਆਂ ਨੂੰ ਮਾਰਨ ਦਾ ਦਾਅਵਾ ਕੀਤਾ ਹੈ। ਇਸ ਤੋਂ ਪਹਿਲਾਂ ਪਾਕਿਸਤਾਨੀ ਸੁਰੱਖਿਆ ਬਲਾਂ ਦੀ ਜਵਾਬੀ ਕਾਰਵਾਈ 'ਚ ਗਿਆਰਾਂ ਨਾਗਰਿਕ ਵੀ ਮਾਰੇ ਗਏ ਸਨ, ਜਦੋਂ ਕਿ ਸਤਾਹਠ ਲੜਾਕੂ ਵੀ ਉੱਥੇ ਮਾਰੇ ਗਏ। ਇੱਕ ਸੁਰੱਖਿਆ ਅਧਿਕਾਰੀ ਨੇ ਦੱਸਿਆ ਕਿ ਬਲੋਚ ਬਾਗੀਆਂ ਨੇ ਸ਼ਨੀਚਰ ਸ਼ਨੀਵਾਰ ਸਵੇਰੇ ਕਵੇਟਾ, ਪਾਸਨੀ, ਮਸਤੂੰਗ, ਨਸ਼ਕੀ ਤੇ ਗਵਾਦਰ ਜ਼ਿਲ੍ਹਿਆਂ ਵਿੱਚ ਬਾਰਾਂ ਤੋਂ ਵੱਧ ਥਾਵਾਂ ਉੱਤੇ ਇੱਕੋ ਸਮੇਂ ਹਮਲੇ ਕੀਤੇ ਨੇ ਤੇ ਰਾਜਧਾਨੀ ਕਵੇਟਾ 'ਚ ਘੱਟੋ-ਘੱਟ ਚਾਰ ਪੁਲਿਸ ਮੁਲਾਜ਼ਮ ਮਾਰੇ ਗਏ ਨੇ। ਇਹ ਤੁਰੰਤ ਸਪਸ਼ਟ ਨਹੀਂ ਹੋ ਸਕਿਆ ਕਿ ਚਾਰ ਪੁਲਿਸ ਕਰਮਚਾਰੀ ਦਸ ਸੁਰੱਖਿਆ ਕਰਮਚਾਰੀਆਂ 'ਚ ਸਨ ਜਾਂ ਨਹੀਂ। ਕਵੇਟਾ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਹੈ ਕਿ ਲੜਾਕਿਆਂ ਨੇ ਨੁਸ਼ਕੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਅਗਵਾ ਕਰ ਲਿਆ ਸੀ। ਬੀਐਲਏ ਨੇ ਇਸ ਨੂੰ ਆਪਰੇਸ਼ਨ ਹੇਰੋਫ ਦਾ ਨਾਮ ਦਿੱਤਾ ਤੇ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਇੱਕ ਬਿਆਨ ਜਾਰੀ ਕਰਕੇ ਦਾਅਵਾ ਕੀਤਾ ਕਿ ਹਮਲੇ ਪਿੱਛੇ ਭਾਰਤ ਦਾ ਹੱਥ ਹੈ। ਦੁਨੀਆ ਭਰ 'ਚ ਜਿੱਥੇ ਇੱਕ ਪਾਸੇ ਪ੍ਰਵਾਸੀਆਂ ਲਈ ਕਾਨੂੰਨ ਸਖਤ ਕੀਤੇ ਜਾ ਰਹੇ ਨੇ, ਉੱਥੇ ਹੀ spain ਸਰਕਾਰ ਨੇ ਇੱਕ ਇਤਿਹਾਸਕ ਤੇ ਦਲੇਰਾਨਾ ਫੈਸਲਾ ਕੀਤਾ। spain ਦੀ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਹੈ ਕਿ ਉਹ ਦੇਸ਼ 'ਚ ਰਹਿ ਰਹੇ ਲਗਭਗ ਪੰਜ ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੱਕੀ ਰਿਹਾਇਸ਼ ਤੇ ਕੰਮ ਕਰਨ ਦੇ ਲਈ ਵਰਕ ਪਰਮਿਟ ਦੇਣਗੇ। ਤੇ spain ਸਰਕਾਰ ਦੀ ਇਸ ਨਵੀਂ ਨੀਤੀ ਤਹਿਤ ਉਹ ਸਾਰੇ ਲੋਕ ਵਿਦੇਸ਼ੀ ਲਾਭ ਉਠਾ ਸਕਦੇ ਨੇ ਜੋ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ spain ਪਹੁੰਚ ਚੁੱਕੇ ਸਨ, ਜੋ ਘੱਟੋ-ਘੱਟ ਪੰਜ ਮਹੀਨੇ ਤੋਂ spain 'ਚ ਰਹਿ ਰਹੇ ਨੇ ਜਾਂ ਜਿਨ੍ਹਾਂ ਉੱਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ। ਇਸ ਬਾਬਤ ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਅਸੀਂ ਉਹਨਾਂ ਲੋਕਾਂ ਲਈ ਕਾਨੂੰਨੀ ਰਸਤਾ ਖੋਲ੍ਹ ਰਹੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਇਸ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਇਆ। ਉਹਨਾਂ ਕਿਹਾ ਕਿ ਇਹ ਲੋਕ ਖੇਤਾਂ 'ਚ ਸਬਜ਼ੀਆਂ ਤੋੜਨ ਤੋਂ ਲੈ ਕੇ ਬਜ਼ੁਰਗਾਂ ਦੀ ਦੇਖਭਾਲ ਤੇ ਹੋਟਲਾਂ 'ਚ ਸਫਾਈ ਵਰਗੇ ਉਹ ਕੰਮ ਕਰਦੇ ਨੇ ਜਿਨ੍ਹਾਂ ਨੂੰ ਸਥਾਨਕ ਲੋਕ ਕਰਨ ਤੋਂ ਕਤਰਾਉਂਦੇ ਨੇ। spain ਸਰਕਾਰ ਮੁਤਾਬਕ ਇਹਨਾਂ ਪਰਮਿਟਾਂ ਲਈ ਅਰਜ਼ੀ ਦੇਣ ਦੀ ਪ੍ਰਕਿਰਿਆ ਅਪ੍ਰੈਲ ਤੋਂ ਜੂਨ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਚੱਲੇਗੀ ਤੇ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਇਸ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਵਾਧੂ ਸਟਾਫ ਤਾਇਨਾਤ ਕੀਤਾ ਜਾਏਗਾ।
ਮੁੰਬਈ ਇੱਕ ਵਾਰ ਫੇਰ ਗੈਂਗਸਟਰ ਤੇ ਸੈਲੀਬ੍ਰਿਟੀਆਂ ਉੱਤੇ ਹਮਲਿਆਂ ਦੀਆਂ ਖਬਰਾਂ ਨਾਲ ਦਹਿਲ ਗਿਆ। ਸ਼ਨੀਵਾਰ ਤੜਕੇ ਕਰੀਬ ਤਿੰਨ ਵਜੇ ਮਸ਼ਹੂਰ ਫਿਲਮ ਨਿਰਦੇਸ਼ਕ ਰੋਹਿਤ ਸ਼ੈਟੀ ਦੀ ਜੂਹੂ ਸਥਿਤ ਰਿਹਾਇਸ਼ ਨੂੰ ਨਿਸ਼ਾਨਾ ਬਣਾਉਂਦੇ ਹੋਏ ਅਣਪਛਾਤੇ ਹਮਲਾਵਰਾਂ ਨੇ ਚਾਰ ਰਾਊਂਡ ਫਾਇਰਿੰਗ ਕੀਤੀ ਹੈ। ਖੁਸ਼ਕਿਸਮਤੀ ਰਹੀ ਹੈ ਕਿ ਇਸ ਘਟਨਾ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਾਈ ਪ੍ਰੋਫਾਈਲ ਇਲਾਕੇ 'ਚ ਹੋਈ ਇਸ ਵਾਰਦਾਤ ਨੇ ਸੁਰੱਖਿਆ ਪ੍ਰਬੰਧਾਂ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਮੁੰਬਈ ਪੁਲਿਸ ਅਨੁਸਾਰ ਹਮਲਾਵਰ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਏ ਸਨ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਭਾਰੀ ਪੁਲਿਸ ਫੋਰਸ ਤੇ ਫੋਰੈਂਸਿਕ ਮਾਹਰਾਂ ਦੀ ਟੀਮ ਨੇ ਮੌਕੇ ਉੱਤੇ ਪਹੁੰਚ ਕੇ ਗੋਲੀਆਂ ਦੇ ਖੋਲ ਬਰਾਮਦ ਕੀਤੇ। ਰੋਹਿਤ ਸ਼ੈਟੀ ਦਾ ਘਰ ਉਸ ਵੀਵੀਆਈਪੀ ਇਲਾਕੇ 'ਚ ਹੈ, ਜਿੱਥੇ ਬਾਲੀਵੁੱਡ ਦੇ ਕਈ ਵੱਡੇ ਸਿਤਾਰਿਆਂ ਦੇ ਬੰਗਲੇ ਨੇ, ਜਿਸ ਕਾਰਨ ਪੂਰੇ ਇਲਾਕੇ ਨੂੰ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ ਤੇ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਕਿ ਇਸ ਹਮਲੇ ਦਾ ਸੰਬੰਧ ਪਿਛਲੀਆਂ ਘਟਨਾਵਾਂ ਨਾਲ ਹੈ ਜਾਂ ਨਹੀਂ। ਪਾਕਿਸਤਾਨ ਤੋਂ ਇਸ ਵੇਲੇ ਦੀ ਇੱਕ ਵੱਡੀ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ। ਪਾਕਿਸਤਾਨੀ ਗੈਂਗਸਟਰ ਤੇ ਅੱਤਵਾਦੀ ਗਤੀਵਿਧੀਆਂ ਸ਼ਾਮਲ ਸ਼ਹਿਜ਼ਾਦ ਭੱਟੀ ਉੱਤੇ ਜਾਨਲੇਵਾ ਹਮਲਾ ਹੋਇਆ। ਹੈਰਾਨੀਜਨਕ ਗੱਲ ਇਹ ਹੈ ਕਿ ਇਸ ਹਮਲੇ ਦੀ ਜ਼ਿੰਮੇਵਾਰੀ ਭਾਰਤ ਦੀ ਗੈਂਗ ਲੋਰੈਂਸ ਗੈਂਗ ਨੇ ਲਈ ਹੈ ਤੇ ਲੋਰੈਂਸ ਗੈਂਗ ਦੇ ਕਰੀਬੀ ਮੈਂਬਰਾਂ ਨੇ ਸੋਸ਼ਲ ਮੀਡੀਆ ਰਾਹੀਂ ਇਸ ਹਮਲੇ ਦੀ ਪੁਸ਼ਟੀ ਕੀਤੀ ਹੈ। ਰਣਦੀਪ ਮਲਿਕ ਨਾਂ ਦੇ ਸੋਸ਼ਲ ਮੀਡੀਆ ਹੈਂਡਲ ਉੱਤੇ ਪਾਈ ਗਈ ਇੱਕ ਪੋਸਟ 'ਚ ਲਿਖਿਆ ਗਿਆ ਹੈ ਕਿ ਇਹ ਜੋ ਸ਼ਹਿਜ਼ਾਦ ਭੱਟੀ ਉੱਤੇ ਹਮਲਾ ਹੋਇਆ, ਇਹ ਮੈਂ ਰਣਦੀਪ ਮਲਿਕ ਤੇ ਅਨਿਲ ਪੰਡਿਤ ਨੇ ਕਰਵਾਇਆ। ਜੋ ਵੀ ਕੋਈ ਸਾਡੇ ਦੇਸ਼ 'ਚ ਲੋਰੈਂਸ ਭਰਾ ਦੇ ਖਿਲਾਫ ਬੋਲੇਗਾ, ਉਸ ਨੂੰ ਇਸੇ ਤਰ੍ਹਾਂ ਚੁੱਪ ਕਰਾਇਆ ਜਾਵੇਗਾ। ਉਹ ਦੁਨੀਆ 'ਚ ਕਿਤੇ ਵੀ ਲੁਕ ਜਾਣ, ਉਹਨੂੰ ਉਹਨਾਂ ਨੂੰ ਮਾਰ ਹੀ ਦਿੱਤਾ ਜਾਏਗਾ। ਤੇ ਤੁਹਾਨੂੰ ਦੱਸ ਦਈਏ ਕਿ ਸ਼ਹਿਜ਼ਾਦ ਭੱਟੀ ਪਾਕਿਸਤਾਨ 'ਚ ਬੈਠਾ ਇੱਕ ਅਜਿਹਾ ਨਾਂ ਹੈ ਜੋ ਲੰਬੇ ਸਮੇਂ ਤੋਂ ਭਾਰਤ ਵਿਰੋਧੀ ਗਤੀਵਿਧੀਆਂ ਤੇ ਨਸ਼ਾ ਤਸਕਰੀ ਦੇ ਨੈਟਵਰਕ ਨਾਲ ਜੁੜਿਆ ਹੋਇਆ ਹੈ ਤੇ ਸੁਰੱਖਿਆ ਏਜੰਸੀਆਂ ਮੁਤਾਬਕ ਭੱਟੀ ਦੇ ਸੰਬੰਧ ਕਈ ਕੌਮਾਂਤਰੀ ਅੱਤਵਾਦੀ ਸੰਗਠਨਾਂ ਨਾਲ ਵੀ ਰਹੇ ਨੇ। ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਵਜ਼ੂ ਕਰਨ ਵਾਲੇ ਸ਼ੁਬਾਨ ਰੰਗਰੇਜ਼ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਖਤਮ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਲਜ਼ਮ ਨੂੰ ਕੋਰਟ 'ਚ ਮੁੜ ਪੇਸ਼ ਕੀਤਾ ਗਿਆ। ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਅੰਮ੍ਰਿਤਸਰ ਕੋਰਟ ਨੇ ਮੁਲਜ਼ਮ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਉੱਤੇ ਭੇਜਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਉੱਤੇ ਅੰਮ੍ਰਿਤਸਰ ਦੇ ਈ ਡਿਵੀਜ਼ਨ ਥਾਣੇ 'ਚ ਗਾਜ਼ੀਆਬਾਦ ਨਿਵਾਸੀ ਸੁਬਾਨ ਰੰਗਰੇਜ਼ ਦੇ ਖਿਲਾਫ ਐਫ ਆਈ ਆਰ ਕੀਤੀ ਗਈ ਸੀ। ਪੁਲਿਸ ਨੇ ਉਸ ਖਿਲਾਫ ਬੇਅਦਬੀ ਦਾ ਮਾਮਲਾ ਦਰਜ ਕੀਤਾ ਸੀ। ਤੇ ਤੁਹਾਨੂੰ ਦੱਸ ਦਈਏ, ਗਾਜ਼ੀਆਬਾਦ ਦਾ ਰਹਿਣ ਵਾਲਾ ਮੁਸਲਿਮ ਨੌਜਵਾਨ ਸ਼ੁਬਾਨ ਰੰਗਰੇਜ਼ ਤੇਰਾਂ ਜਨਵਰੀ ਨੂੰ ਸ਼੍ਰੀ ਦਰਬਾਰ ਸਾਹਿਬ 'ਚ ਆਇਆ ਸੀ ਤੇ ਇਸ ਤੋਂ ਬਾਅਦ ਉਸਨੇ ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਬੈਠ ਕੇ ਵਜ਼ੂ ਕੀਤਾ। ਉਸਨੇ ਮੂੰਹ 'ਚ ਸਰੋਵਰ ਦਾ ਪਾਣੀ ਭਰਿਆ ਤੇ ਕੁਰਲੀ ਕਰ ਦਿੱਤੀ। ਇਸ ਤੋਂ ਬਾਅਦ ਉਹ ਦਰਬਾਰ ਸਾਹਿਬ ਕੰਪਲੈਕਸ 'ਚ ਘੁੰਮਦਾ ਰਿਹਾ ਤੇ ਉਸਨੇ ਇੱਕ ਹੋਰ ਦੋਸਤ ਤੋਂ ਵੀਡੀਓ ਵੀ ਸ਼ੂਟ ਕਰਵਾਈ ਸੀ। ਇਸ ਕਾਰਨ ਕਰਕੇ ਹੀ ਚੌਵੀ ਜਨਵਰੀ ਨੂੰ ਯੂਪੀ ਦੇ ਗਾਜ਼ੀਆਬਾਦ 'ਚ ਨਿਹੰਗਾਂ ਨੇ ਉਸ ਨੂੰ ਫੜ ਲਿਆ ਤੇ ਉਸ ਦੀ ਜੰਮ ਕੇ ਕੁੱਟਮਾਰ ਵੀ ਕੀਤੀ ਤੇ ਬਾਅਦ 'ਚ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉਸ ਤੋਂ ਬਾਅਦ ਗਾਜ਼ੀਆਬਾਦ ਪੁਲਿਸ ਨੇ ਉਸ ਨੂੰ ਹਿਰਾਸਤ 'ਚ ਲੈ ਲਿਆ ਤੇ ਬਾਅਦ 'ਚ ਪੰਜਾਬ ਪੁਲਿਸ ਵੱਲੋਂ ਉਸ ਨੂੰ ਅੰਮ੍ਰਿਤਸਰ ਲਿਆਂਦਾ ਗਿਆ।
ਕਾਂਗਰਸੀ ਆਗੂ ਤੇ ਸਾਬਕਾ ਵਿਧਾਇਕ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਛੱਡਣ ਦਾ ਐਲਾਨ ਕੀਤਾ ਹੈ। ਉਹਨਾਂ ਇਹ ਜਾਣਕਾਰੀ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਨਸ਼ਰ ਕੀਤੀ ਹੈ। ਉਹਨਾਂ ਪਾਰਟੀ ਦੇ ਸੀਨੀਅਰ ਆਗੂਆਂ ਉੱਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਾਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਦੇ ਬਿਆਨ ਕਾਰਨ ਉਹਨਾਂ ਨੂੰ ਪਹਿਲਾਂ ਹੀ ਕਾਂਗਰਸ ਪਾਰਟੀ ਤੋਂ ਮੁਅੱਤਲ ਕਰ ਦਿੱਤਾ ਗਿਆ। ਡਾਕਟਰ ਸਿੱਧੂ ਨੇ ਆਪਣੇ ਟਵੀਟ 'ਚ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਤੇ ਕਥਿਤ ਤੌਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮਿਲੀਭੁਗਤ ਕਰਕੇ ਕਾਂਗਰਸ ਨੂੰ ਕਮਜ਼ੋਰ ਤੇ ਤਬਾਹ ਕਰਨ ਦਾ ਦੋਸ਼ ਲਗਾਇਆ। ਉਹਨਾਂ ਦੋਸ਼ ਲਗਾਇਆ ਕਿ ਪੰਜਾਬ 'ਚ ਪਾਰਟੀ ਦੀ ਹਾਰ ਤੇ ਪਤਨ ਦਾ ਕਾਰਨ ਚੋਣਾਂ ਨਹੀਂ ਬਲਕਿ ਅੰਦਰੂਨੀ ਖਿੱਚੋਤਾਣ ਹੈ। ਡਾਕਟਰ ਸਿੱਧੂ ਨੇ ਕਿਹਾ ਕਿ ਉਹਨਾਂ ਨੇ ਵਾਰ-ਵਾਰ ਪਾਰਟੀ ਅੰਦਰ ਗੱਲ ਕੀਤੀ ਹੈ ਤੇ ਚੇਤਾਵਨੀ ਦਿੱਤੀ ਸੀ, ਪਰ ਕਾਂਗਰਸ ਲੀਡਰਸ਼ਿਪ ਨੇ ਇਸ ਉੱਤੇ ਅਮਲ ਨਾ ਕੀਤਾ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਉਹ ਹੁਣ ਉਸ ਪ੍ਰਣਾਲੀ ਦਾ ਹਿੱਸਾ ਨਹੀਂ ਰਹਿ ਸਕਦੀ ਜਿੱਥੇ ਪਾਰਟੀ ਦੇ ਹਿੱਤਾਂ ਨਾਲ ਸਮਝੌਤਾ ਕੀਤਾ ਜਾ ਰਿਹਾ ਹੋਵੇ। ਇਸ ਕਰਕੇ ਹੁਣ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਕੋਲ ਰਾਜਾ ਵੜਿੰਗ ਬਾਰੇ ਬਹੁਤ ਸਬੂਤ ਨੇ, ਪਰ ਉਹਨਾਂ ਦਾ ਇਸ ਨਾਲ ਕੋਈ ਸਰੋਕਾਰ ਨਹੀਂ। ਵਾਹਗਾ ਸਰਹੱਦ ਉੱਤੇ ਸ਼ਨੀਵਾਰ ਨੂੰ ਉਸ ਵੇਲੇ ਭਾਵੁਕ ਤੇ ਸੁਖਦਾਈ ਮਾਹੌਲ ਦੇਖਣ ਨੂੰ ਮਿਲਿਆ ਜਦੋਂ ਪਾਕਿਸਤਾਨ ਤੋਂ ਰਿਹਾ ਹੋ ਕੇ ਸੱਤ ਭਾਰਤੀ ਨਾਗਰਿਕ ਆਪਣੇ ਵਤਨ ਪਰਤੇ। ਲੰਬੇ ਸਮੇਂ ਬਾਅਦ ਆਪਣੇ ਅਜੀਜ਼ਾਂ ਨੂੰ ਸੁਰੱਖਿਅਤ ਵਾਪਸ ਦੇਖ ਕੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ। ਇਹਨਾਂ ਨਾਗਰਿਕਾਂ ਨੂੰ ਲੈਣ ਲਈ ਉਹਨਾਂ ਦੇ ਪਰਿਜਨ ਵੱਡੀ ਗਿਣਤੀ 'ਚ ਸਰਹੱਦ ਉੱਤੇ ਮੌਜੂਦ ਸਨ। ਸਾਲਾਂ ਦੀ ਬੇਚੈਨੀ ਤੇ ਉਡੀਕ ਤੋਂ ਬਾਅਦ ਜਿਵੇਂ ਹੀ ਇਹ ਨਾਗਰਿਕ ਭਾਰਤੀ ਸਰਹੱਦ 'ਚ ਦਾਖਲ ਹੋਈ, ਸਾਰੇ ਮਾਹੌਲ 'ਚ ਖੁਸ਼ੀ ਤੇ ਸਕੂਨ ਦੀ ਲਹਿਰ ਦੌੜ ਗਈ। ਜਾਣਕਾਰੀ ਅਨੁਸਾਰ ਰਿਹਾ ਕੀਤੇ ਗਏ ਸੱਤ ਭਾਰਤੀ ਨਾਗਰਿਕਾਂ 'ਚ ਚਾਰ ਫਿਰੋਜ਼ਪੁਰ ਜ਼ਿਲ੍ਹੇ ਦੇ, ਇੱਕ ਜਲੰਧਰ, ਇੱਕ ਲੁਧਿਆਣਾ ਤੇ ਇੱਕ ਉੱਤਰ ਪ੍ਰਦੇਸ਼ ਦਾ ਵਸਨੀਕ ਹੈ। ਪ੍ਰੋਟੋਕੋਲ ਅਧਿਕਾਰੀ ਅਰੁਣ ਮਾਹਲ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਤੇਈ 'ਚ ਆਈ ਭਿਆਨਕ ਬਾੜ ਕਾਰਨ ਇਹ ਸਾਰੇ ਨਾਗਰਿਕ ਆਪਣੇ ਰਿਸ਼ਤੇਦਾਰਾਂ, ਜ਼ਮੀਨ ਤੇ ਪਸ਼ੂ ਧਨ ਨੂੰ ਬਚਾਉਣ ਲਈ ਸਰਹੱਦੀ ਇਲਾਕਿਆਂ ਵੱਲ ਚਲੇ ਗਏ ਸਨ। ਇਸ ਦੌਰਾਨ ਪਾਣੀ ਦੇ ਤੇਜ਼ ਵਹਾਅ 'ਚ ਬਹਿ ਕੇ ਉਹ ਅਣਜਾਣੇ 'ਚ ਸਰਹੱਦ ਪਾਰ ਕਰਕੇ ਪਾਕਿਸਤਾਨ ਪਹੁੰਚ ਗਏ। ਬਾਅਦ ਵਿੱਚ ਪਾਕਿਸਤਾਨ ਰੇਂਜਰਸ ਵੱਲੋਂ ਭਾਰਤੀ ਬੀਐਸਐਫ ਨਾਲ ਸੰਪਰਕ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਗਈ। ਇਸ ਤੋਂ ਬਾਅਦ ਪਾਕਿਸਤਾਨੀ ਕਾਨੂੰਨੀ ਪ੍ਰਕਿਰਿਆ ਤਹਿਤ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਸਜ਼ਾ ਸੁਣਾਈ ਗਈ। ਤੇ ਹੁਣ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਉਹ ਰਿਹਾ ਹੋ ਕੇ ਆਏ ਵਾਪਸ ਨਾਗਰਿਕਾਂ ਨੇ ਮੀਡੀਆ ਨਾਲ ਕੀ ਗੱਲਬਾਤ ਕੀਤੀ ਹੈ।
ਜੀ ਆਪਣਾ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਅ, ਵਤਨ ਵਾਪਸੀ ਹੋ ਰਹੀ ਹੈ ਲੜਕਿਆਂ ਦੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜਸਵੀਰ ਸਿੰਘ ਜੀ। ਸਰ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਅਸੀਂ ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਤੇ ਆ ਜੀ ਸਰ।
ਸਰਪੰਚ ਸਾਹਿਬ, ਦੇਖਿਆ ਗਿਆ ਜੀ ਕਈ ਲੋਕ ਜਿਹੜੇ ਨੇ ਸਾਰੀ ਸਾਰੀ ਉਮਰ ਪਾਕਿਸਤਾਨ ਦੀ ਜੇਲ੍ਹਾਂ ਦੇ ਵਿੱਚ ਸੜ ਗਏ ਨੇ, ਪਰ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਵਾਪਸ ਆ ਰਹੇ ਨੇ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਸਰ ਬਹੁਤ ਖੁਸ਼ੀ ਹੋ ਰਹੀ ਹੈ, ਉਹਨਾਂ ਛੋਟੇ ਛੋਟੇ ਬੱਚੇ ਬਹੁਤ ਸਾਡੇ ਨਾਲ ਆਏ ਨੇ ਅੱਜ ਜੀ, ਉਹਨਾਂ ਦੇ ਵਾਈਫ ਆਈ ਹੈ, ਸਹੁਰਾ ਜੀ ਆਏ ਨੇ, ਆਪ ਖੁਦ ਚੱਲ ਕੇ ਆਏ ਆ। ਅਸੀਂ ਤਾਂ ਬਹੁਤ ਤੁਹਾਡਾ ਮੀਡੀਆ ਸਰ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਰੇ ਸਾਡੀਆਂ ਆਵਾਜ਼ਾਂ ਉਠਾਉਂਦੇ ਰਹੇ, ਪਾਕਿਸਤਾਨ ਤੱਕ ਪਹੁੰਚਾਉਂਦੇ ਰਹੇ ਆ। ਅਸੀਂ ਬਹੁਤ ਤੁਹਾਡਾ ਬਹੁਤ ਖੁਸ਼ੀ, ਦਿਲੋਂ ਧੰਨਵਾਦ ਬਹੁਤ ਜ਼ਿਆਦਾ ਕਰਦੇ ਤੁਹਾਡਾ ਜੀ।
ਕਿੰਨੇ ਕਿੰਨੇ ਨੌਜਵਾਨ ਸੀਗੇ ਜੀ?
ਦੋ ਸਰ ਸੀ।
ਪਿੰਡ ਦੇ?
ਮੇਰਾ ਪਰਜੀਆਂ ਬਿਹਾਰੀਪੁਰ।
ਕੀ ਹੋਇਆ ਕੀ
ਇਹ ਅਹ, ਜਿਹੜਾ ਆਪਣਾ ਹਰਵਿੰਦਰ ਸਿੰਘ ਤੇ ਰਤਨਪਾਲ ਸੀ ਨਾ ਸਰ, ਜਦੋਂ ਇਹਦਾ ਪਾਣੀ ਦਾ ਫਲੱਡ ਸੀਜ਼ਨ ਆਇਆ ਸੀ ਨਾ ਦਰਿਆ ਸਤਲੁਜ 'ਚ, ਇਹ ਉੱਤੇ ਦੋ ਹਜ਼ਾਰ ਤੇਈ ਦੇ ਸੱਤਵਾਂ ਮਹੀਨਾ ਸਰ, ਇਹ ਨਾ ਆਪਣੇ ਸਮਾਨ ਸਿਸਟਮ ਨੂੰ ਸਮਾਨ ਕਢਾਉਣ ਵਾਸਤੇ ਚਲੇ ਗਏ ਸੀ, ਜੋ ਕਿ ਪਾਣੀ ਵਾਲਾ ਕਾਫੀ ਜ਼ਿਆਦਾ ਸੀ।
ਕਦੋਂ ਜੀ? ਠੀਕ ਠੀਕ ਹੈ।
ਸਮਾਨ ਕਢਾਉਂਦੇ ਕਢਾਉਂਦੇ ਸਰ ਪਾਣੀ ਦਾ ਵਹਾਅ ਚਾ ਤੇਜ਼ ਆਉਣ ਕਰਕੇ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਰੁੜ ਗਏ ਸਰ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰੇਂਜਰਾਂ ਨੇ ਕਨੈਕਟ ਕੀਤਾ, ਥਾਣੇ ਚੌਂਕੀ ਵਾਲੇ ਰੇਂਜਰਾਂ ਨੇ ਕਰਕੇ ਉਹ ਚੌਂਕੀ ਥਾਣੇ ਵਾਲੇ ਸਾਡੇ ਘਰ ਆਏ ਜੀ। ਉਹਨਾਂ ਨੇ ਸ਼ਨਾਖਤ ਕੀਤੀ, ਆਧਾਰ ਕਾਰਡ ਦੇਖਿਆ, ਉਹਨਾਂ ਨੂੰ ਪਤਾ ਲੱਗਿਆ ਹਰਵਿੰਦਰ ਸਿੰਘ ਤੇ ਰਤਨਪਾਲ ਸਿੰਘ। ਅਸੀਂ ਕਿਹਾ ਵੀ ਆਧਾਰ ਕਾਰਡ ਸ਼ੋਅ ਕੀਤੇ ਸਾਰੇ ਵਿਖਾਈ, ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਪਾਕਿਸਤਾਨ ਰੁੜ ਕੇ ਚਲੇ ਗਏ ਨੇ ਤੇ ਪਹੁੰਚ ਚੁੱਕੇ ਨੇ ਪਾਕਿਸਤਾਨ ਜੀ।
ਉਹਨਾਂ ਸਜ਼ਾ ਇੱਧਰ ਹੋਈ?
ਹਾਂਜੀ, ਉਹਨਾਂ ਨੇ ਢਾਈ ਕੁ ਸਾਲ ਉੱਤੇ ਰਹੇ, ਢਾਈ ਤਿੰਨ ਸਾਲ ਸਜ਼ਾ ਹੋ ਗਈ ਸੀ। ਸਜ਼ਾ ਉਹਨਾਂ ਨੇ ਪੂਰੀ ਕਰਨ ਕਾਰਵਾਰ ਵੀ ਸਰਕਾਰ ਨੇ ਉੱਥੋਂ ਉਹਨਾਂ ਨੇ ਰਿਹਾ ਕਰਤਾ ਹੈਗਾ ਵਾ। ਰਿਹਾ ਕਰਨ ਤੋਂ ਬਾਅਦ ਅਸੀਂ ਬਹੁਤ ਖੁਸ਼ੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਪੰਜਾਬ ਸਰਕਾਰ ਦਾ ਤੇ ਨਾਲ ਹੀ ਆਪਣੇ ਪਾਕਿਸਤਾਨ ਸਰਕਾਰ ਦਾ ਤੇ ਆਪਣੇ ਜੋ ਵੀ ਸਾਰੇ ਦਾਨੀ ਸਾਰੇ ਜੋ ਉਹਨਾਂ ਨੇ ਮਦਦ ਕੀਤੀ ਹੈ, ਸਾਰੇ ਮੀਡੀਆ ਵਾਲੇ ਜੋ ਹੋ ਗਿਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਰ।
ਹਾਂ ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਸਿੰਧਵਾ ਬੇਟ ਪਰਜੀਆਂ ਬੈਰੀ ਪਿੰਡ ਤੋਂ।
ਤੇ ਕਿੰਨੇ ਨੌਜਵਾਨ ਨੇ ਤੁਹਾਡੇ ਜੀ ਜਿਹੜੇ ਪਾਕਿਸਤਾਨ ਵਿੱਚ ਚਲੇ ਗਏ?
ਸਾਡੇ ਦੋ ਮੁੰਡੇ ਆ ਜੀ।
ਕੀ ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਭਤੀਜੇ ਦਾ ਨਾਮ ਹਰਵਿੰਦਰ ਸਿੰਘ ਹੈ ਜੀ ਤੇ ਉਹਦੇ ਯਾਰ ਦੋਸਤ ਦਾ ਨਾਮ ਰਤਨਪਾਲ ਸਿੰਘ ਹੈ ਜੀ।
ਕਿਸ ਤਰ੍ਹਾਂ ਚਲੇ ਗਏ ਸੀ ਜੀ? ਕੀ ਮਾਮਲਾ ਕੀ ਹੋਇਆ ਸੀ ਜੀ? ਕਿਸ ਤਰ੍ਹਾਂ ਚਲੇ ਗਏ?
ਇਹ ਮਾਮਲਾ ਇਸ ਤਰ੍ਹਾਂ ਹੈ, ਸੰਨ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਸੀਜ਼ਨ ਦੇ ਵਿੱਚ ਇਹ ਰਾਜੋ ਕੇ ਗੱਟੀ ਪਿੰਡ ਹੈ ਫਿਰੋਜ਼ਪੁਰ, ਉੱਥੇ ਮੇਰੀ ਭਾਣਜੀ ਹੈ ਤੇ ਹਰਵਿੰਦਰ ਦੀ ਭੈਣ ਲੱਗਦੀ ਹੈ, ਤੇ ਉਹਨਾਂ ਦਾ ਸਮਾਨ ਕਢਾਉਣ ਗਿਆ ਸੀ ਰਾਜੋ ਕੇ ਗੱਟੀ ਦਰਿਆ ਦੇ ਹੱਦ ਦੇ ਵਿੱਚ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ?
ਉਸ ਦੇ ਬਾਅਦ ਦੇ ਵਿੱਚ ਉਹ ਇਹ ਸਮਾਨ ਕਢਾਉਂਦੇ ਰਹੇ ਤੇ ਪਸ਼ੂ ਜਦੋਂ ਰਹਿ ਗਏ ਸੀਗੇ, ਤਿੰਨ ਚਾਰ ਪਸ਼ੂ ਰਹਿ ਗਏ ਸੀਗੇ, ਉਹ ਕਢਵਾਉਂਦੇ ਹੋਏ ਇਹਨਾਂ ਨੂੰ ਪਤਾ ਨਹੀਂ ਲੱਗਿਆ ਦਰਿਆ ਦਾ ਵਹਾਅ ਜ਼ਿਆਦਾ ਆ ਗਿਆ ਸੀਗਾ, ਇਹ ਰੋੜ ਕੇ ਪਾਕਿਸਤਾਨ ਚਲੇ ਗਏ।
ਤੇ ਫਿਰ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਉਹ ਪਾਕਿਸਤਾਨ ਦੇ ਵਿੱਚ ਹੈਗੇ ਨੇ?
ਸਾਨੂੰ ਸਰ ਸਾਡੀ ਗਿੱਦੜਪਿੰਡੀ ਚੌਂਕੀ ਵਾਲੇ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ ਜੀ ਤੁਹਾਡੇ ਇਸ ਤਰੀਕੇ ਬੰਦੇ ਉਧਰ ਰੋੜ ਕੇ ਚਲੇ ਗਏ। ਚਲੋ ਅਸੀਂ ਰੱਬ ਦਾ ਸ਼ੁਕਰ ਅਦਾ ਕੀਤਾ ਕਿ ਚਲੋ ਜਾਨੀ ਦਾ ਨੁਕਸਾਨ ਨਹੀਂ ਹੋਇਆ, ਬਚ ਗਏ। ਚਲੋ ਉਧਰ ਚਲੇ ਗਏ ਤੇ ਜਿੰਦੇ ਰਹਿਣਗੇ, ਕਦੀ ਤਾਂ ਕਦੀ ਵਾਪਸ ਆ ਹੀ ਜਾਣਗੇ।
ਤੇ ਤੁਹਾਨੂੰ ਅੱਜ ਕਿਸ ਤਰ੍ਹਾਂ ਪਤਾ ਲੱਗਾ ਜੀ ਅੱਜ ਉਹਨਾਂ ਨੂੰ ਛੱਡਿਆ ਜਾ ਰਿਹਾ ਜੀ ਅੱਜ?
ਅੱਜ ਸਾਨੂੰ ਹਰਵਿੰਦਰ ਸਿੰਘ ਨੇ ਦੱਸਿਆ ਸੀਗਾ ਜੀ, ਬੁੱਧਵਾਰ ਫੋਨ ਆਉਂਦਾ ਸੀ, ਉਧਰੋਂ ਕਾਲ ਕਰਨ ਦਿੰਦੀ ਸੀਗੀ ਪਾਕਿਸਤਾਨ ਦੀ ਸਰਕਾਰ ਵੀ ਦਸ ਮਿੰਟ ਦਿੰਦੀ ਸੀ ਵੀ ਘਰੇ ਤੁਸੀਂ ਗੱਲ ਕਰ ਲਿਆ ਕਰੋ।
ਤੇ ਕੀ ਕੀ ਉਹਨਾਂ ਨੇ ਗੱਲਬਾਤ ਕੀਤੀ ਕਿ ਅ, ਕਿਸ ਤਰ੍ਹਾਂ ਉਹਨਾਂ ਦਾ ਵਿਹਾਰ ਜਿਹੜਾ ਪਾਕਿਸਤਾਨ ਅ, ਦੇ ਵਿੱਚ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਟਰੀਟ ਕਰਦੇ ਰਹੇ, ਕਿੱਥੇ ਜੇਲ੍ਹ 'ਚ ਰੱਖੇ ਆ, ਕਿਸ ਤਰ੍ਹਾਂ ਦਾ ਵਿਹਾਰ ਕਰਦੇ ਰਹੇ ਉਹਨਾਂ ਨੂੰ?
ਉਹਨਾਂ ਨੂੰ ਜੇਲ੍ਹ ਦੇ ਵਿੱਚ, ਲਖਪਤ ਜੇਲ੍ਹ ਦੇ ਵਿੱਚ ਰੱਖਿਆ ਜੀ ਉਹਨਾਂ ਨੂੰ।
ਅੱਛਾ।
ਹਾਂਜੀ, ਤੇ ਰੋਟੀ ਪਾਣੀ ਤਾਂ ਕਹਿੰਦਾ ਚਾਚਾ ਜੀ, ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਚਾਚਾ ਜੀ ਵਧੀਆ ਦਿੰਦੇ ਆ, ਜਾਣੀ ਕਿ ਇੰਨਾ ਉਹਨਾਂ ਨੂੰ ਖਰਾਬ ਨਹੀਂ ਕੀਤਾ, ਜਾਣੀ ਕਿ ਵਧੀਆ।
ਮਾਰਦੇ ਕੁੱਟਦੇ ਤੇ ਨਹੀਂ ਸੀ?
ਨਹੀਂ ਜੀ, ਨਹੀਂ ਜੀ, ਵਧੀਆ ਵਧੀਆ ਰੋਟੀ ਦਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਦੋਨਾਂ ਦੀ ਜੀ?
ਤੇ ਸਤਾਈ ਅਠਾਈ ਸਾਲ ਸੀਗੀ ਦੋਨਾਂ ਦੀ। ਤੇ ਇਹ ਦਿਹਾੜੀ ਮਜ਼ਦੂਰੀ ਕਰਦੇ ਸੀ।
ਕਰਦੇ ਕੀ ਸੀਗੇ? ਤੇ ਵਿਆਹੇ ਸੀ ਜੀ?
ਹਾਂਜੀ, ਵਿਆਹੇ ਸੀਗੇ ਜੀ।
ਬੱਚੇ ਕਿੰਨੇ ਸੀ?
ਬੱਚੇ ਦੋ ਆ ਹਰਵਿੰਦਰ ਦੇ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਕਿ ਅੱਜ ਉਹ ਆਪਣੇ ਵਤਨ ਵਾਪਸ ਆ ਰਹੇ ਨੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣਗੇ?
ਸਰ ਸਰ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਤਾਂ ਧੰਨਵਾਦ ਕਰਦੇ ਹਾਂ ਦੋਨੇ ਸਰਕਾਰਾਂ ਦਾ, ਜਿਨ੍ਹਾਂ ਨੇ ਤਾਲਮੇਲ ਦਾ ਮੇਲ ਕਰਕੇ ਵਧੀਆ ਸਾਡੇ ਬੱਚੇ ਇੰਨੀ ਜਲਦੀ ਤੋਂ ਜਲਦੀ ਵਾਪਸ ਕਰਦੇ ਪਏ ਆ ਜੀ। ਇਹ ਲਿਆਉਣ ਦੇ ਵਿੱਚ ਇੰਡੀਆ ਸਰਕਾਰ ਆਪਣੇ ਇੰਡੀਅਨ ਦੀ ਜਿਹੜੀ ਸਰਕਾਰ ਆ ਉਹਦਾ ਧੰਨਵਾਦ, ਪਾਕਿਸਤਾਨ ਸਰਕਾਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੇ ਮੁੰਡੇ ਗਏ ਸੀਗੇ ਬੰਦੇ ਜੀ, ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਹਜੇ ਤੱਕ ਕੋਈ ਨਹੀਂ ਆਇਆ। ਪਰ ਸਾਡੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਸਾਡੀ ਜਲਦੀ ਸੁਣੀ ਗਈ, ਤਿੰਨਾਂ ਸਾਲਾਂ ਦੇ ਵਿੱਚ ਵਾਪਸ ਕਰਨੀ।
ਜੀ ਅਸੀਂ
ਹਾਂਜੀ ਭਾਜੀ, ਕੀ ਨਾਂ ਜੀ? ਹਾਂਜੀ, ਕੀ ਨਾਂ ਤੁਹਾਡਾ ਜੀ?
ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੇਜ ਜੀ।
ਕਿਹੜੇ ਪਿੰਡ ਦੇ?
ਕਿਲਚੇ ਪਿੰਡ।
ਹਾਂਜੀ, ਕਿਸ ਤਰ੍ਹਾਂ ਗਏ ਪਾਕਿਸਤਾਨ, ਕਿਸ ਤਰ੍ਹਾਂ ਚਲੇ ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਹਾਂਜੀ। ਹਾਂਜੀ।
ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਜੀ ਸਰ, ਟਰੈਕਟਰ ਖੜਾ ਸੀ ਬਾਹਰ ਜ਼ਮੀਨ ਤੇ, ਤੇ ਅਸੀਂ ਉੱਚੀ ਜਗ੍ਹਾ ਤੇ ਰੋਕਣ ਗਿਆ ਚਲੇ ਤੇ ਸਾਨੂੰ ਦੋ ਹਜ਼ਾਰ ਤੇਈ ਚ ਪਾਣੀ ਜ਼ਿਆਦਾ ਆਇਆ ਸੀ ਤੇ ਇਸ ਕਰਕੇ ਲੰਘ ਲੰਘ ਗਏ।
ਹਾਂਜੀ। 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 ਤੇ ਹੋਰ ਤੁਹਾਡੇ ਨਾਲ ਕੌਣ ਕੌਣ ਸੀ?
ਅਸੀਂ ਤਿੰਨ ਬੰਦੇ ਇੱਕੇ ਪਿੰਡ ਦੇ, ਕਿਲਚੇ ਤੋਂ।
ਅੱਛਾ, ਤੇ ਤੁਹਾਡੇ ਨਾਲ ਕੋਈ ਇੱਥੇ ਸਲੂਕ ਕਿਹੋ ਜਿਹਾ ਹੋਇਆ ਤੁਹਾਡੇ ਨਾਲ?
ਕਿੱਦਾਂ ਜੀ?
ਸਲੂਕ ਕਿਸ ਤਰ੍ਹਾਂ ਦਾ ਕੀਤਾ ਗਿਆ ਤੁਹਾਨੂੰ?
ਜੀ ਸਰ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਕਿਸੇ ਮੁਲਕ ਬਗਾ ਇੱਕ ਮੁਖਾਲਫ ਮੁਲਕ ਜੀ ਕੁੱਟ ਮਾਰ ਹੋਈ ਜਿਹੜੀ ਉਹ।
ਹਾਂਜੀ।
ਹਾਂਜੀ ਸਰ।
ਤੇ ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
ਸਜ਼ਾ ਇੱਕ ਸਾਲ ਦੀ ਜੀ।
ਤੇ ਕਿਹੜੀ ਜੇਲ੍ਹ ਚ ਹੋਈ?
ਕੋਟ ਲਖਪਤ ਜੀ।
ਤੇ ਅੱਜ ਤੁਸੀਂ ਘਰ ਵਾਪਸ ਪਹੁੰਚੇ ਜੀ?
ਜੀ।
ਕੀ ਕੰਮ ਕਰਦੇ ਸੀ ਇੱਥੇ?
ਜੀ, ਖੇਤੀਬਾੜੀ ਦਾ ਕੰਮ ਹੈ ਤੇ ਮਸ਼ੀਨਾਂ ਕੰਬਾਈਨਾਂ ਤੇ ਕੰਮ ਕਰੀਦਾ, ਫੋਰਮੈਨ।
ਅੱਜ ਘਰ ਵਾਪਸ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ ਜੀ?
ਜੀ ਸਰ, ਮਿਹਰਬਾਨੀ, thank you, ਸਰਕਾਰ ਦਾ ਸ਼ੁਕਰੀਆ ਕਰਦੇ ਹਾਂ ਬਹੁਤ।
ਹੋਰ ਵੀ ਲੋਕ ਉੱਥੇ ਭਾਰਤੀ ਬੰਦ ਜਿਹੜੇ ਮਿਲਾਇਆ ਗਿਆ ਤੁਹਾਨੂੰ ਉਹਨਾਂ ਨਾਲ ਕਿ ਨਹੀਂ?
ਜੀ ਸਰ। ਨਹੀਂ ਸਰ, ਉਹਨਾਂ ਨਾਲ ਨਹੀਂ। ਅਸੀਂ ਹਾਂ ਸੈੱਲਾਂ ਦੂਜੇ ਚੱਕੀਆਂ 'ਚ ਬੰਦ ਰਹਿੰਦੇ ਹਾਂ ਜੀ।
ਤੇ ਕਿੰਨੇ ਬੰਦੇ ਸੀ ਤੁਸੀਂ?
ਹਾਂਜੀ, ਅਸੀਂ ਛੇ ਬੰਦੇ ਲੱਗ ਛੇ ਬੰਦ ਕੀਤੇ ਸੀ, ਤਿੰਨ ਤਿੰਨ ਬੰਦੇ ਜੀ।
ਓਕੇ ਓਕੇ ਤੁਹਾਡਾ ਓਕੇ।
ਬਾਕੀ ਅੱਜ ਜਿਹੜਾ ਕਰਦੀ ਹੈ।
ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਹਾਂ। ਪਾਕਿਸਤਾਨ ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਅ, ਜਿਹਦੇ ਮੁਤੈ ਮੁਤਾਬਕ ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ। ਅ, ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕਾਡ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ। ਬਾਰਡਰ ਤੋਂ ਇਹਨਾਂ ਨੂੰ ਅ, ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਜਾਏਗਾ। ਉੱਥੋਂ ਅੱਗੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ ਉਹਨਾਂ ਦੇ ਹੈਂਡਓਵਰ ਕੀਤਾ ਜਾਏਗਾ।
ਕਿੰਨੇ ਚਿਰ ਦੀ ਸਜ਼ਾ ਕੱਟੀ ਹੈ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀਗਾ ਜੀ, ਉਹਦੇ ਵਿੱਚ ਇਹ ਆਪਣੀ ਕੁਝ ਡੰਗਰਾਂ ਦੀ ਦੇਖਭਾਲ ਕਰਦੇ ਹੋਏ, ਕੁਝ ਸਮਾਨ ਨੂੰ ਸੰਭਾਲਦੇ ਹੋਏ ਪਾਕਿਸਤਾਨ ਦੀ ਹੱਦ ਅੰਦਰ ਰੁੜ ਕੇ ਚਲੇ ਗਏ ਸੀ। ਤੇ ਇਹ ਛੇ ਦੇ ਛੇ ਪਰਸੈਂਟ ਜਿਹੜੇ ਆ, ਅ, ਜਿਹਦੇ ਮੈਂ ਤੁਹਾਨੂੰ ਦੱਸਿਆ ਵੀ ਫਿਰੋਜ਼ਪੁਰ ਦੇ ਚਾਰ, ਇੱਕ ਲੁਧਿਆਣਾ, ਇੱਕ ਜਲੰਧਰ, ਇਹ ਫਲੱਡ ਦੇ ਵਿੱਚ ਹੀ ਰੁੜ ਕੇ ਗਏ ਸੀ। ਇਹਨਾਂ ਦੇ ਉੱਪਰ ਇੱਕ ਐਫ ਆਰ ਲੌਜ ਕੀਤੀ ਗਈ ਆ ਤੇ ਇਹਨਾਂ ਨੂੰ ਇੱਕ ਸਾਲ ਦੀ ਸਜ਼ਾ ਹੋਈ। ਉਸ ਤੋਂ ਬਾਅਦ ਇਹਨਾਂ ਦੀ ਵਾਪਸੀ ਦੀ ਪ੍ਰੋਸੀਡਿੰਗ ਚੱਲੀ ਆ ਤੇ ਇਹਨਾਂ ਨੂੰ ਵਾਪਸ ਕੀਤਾ ਗਿਆ।
ਹਾਂਜੀ, ਟੋਟਲ ਸੱਤ ਹੈ, ਇੱਕ ਯੂਪੀ ਦਾ ਜੀ।
ਟੋਟਲ ਸੱਤ ਲੋਕ ਨੇ।
ਜੋਗਿੰਦਰ ਸਿੰਘ।
ਕਿਹੜੇ ਪਿੰਡ ਦੇ?
ਕਿਲਚਿਆਂ ਦੇ।
ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ।
ਕਿਸ ਤਰ੍ਹਾਂ ਚੱਲ ਗਏ ਪਾਕਿਸਤਾਨ?
ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਜੀ। ਅੱਛਾ ਜੀ।
ਉੱਥੇ ਰੁੜ ਕੇ ਪਾਰ ਚਲੇ ਗਏ।
ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿੰਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਤਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤਾ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ?
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ?
ਹੈਂ?
ਇੱਕ ਮਿੰਟ ਭਾਜੀ, ਇੱਕ
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਚਿਰ ਦੀ ਸਜ਼ਾ ਹੋਈ?
ਹੈਂ?
ਕਿੰਨੇ ਚਿਰ ਦੀ ਸਜ਼ਾ ਹੋਈ?
ਇੱਕ ਸਾਲ ਦੀ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਨਾ, ਜਿਹੜੇ ਬਾਕੀ ਦੇ ਨੇ ਜੀ ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਕੱਟ ਆਏ।
ਸਵੇਰੇ ਬਾਰਾਂ ਵਜੇ ਦੇ।
ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹਨਾਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।